ਜਨਵਰੀ 2025 ਦੇ ਵਿੱਚ BC ਤੋਂ ਵਾਸ਼ਿੰਗਟਨ ਰਾਜ ਦੇ ਵਿੱਚ ਦਾਖਲ ਹੋਣ ਵਾਲੇ ਵਾਹਨਾਂ ਦੀ ਗਿਣਤੀ ਸਾਲ ਦਰ ਸਾਲ ਲਗਭਗ 10% ਵੱਧ ਗਈ ਸੀ। ਇਸ ਨੂੰ ਉਸ ਸਮੇਂ ਕੋਵਿਡ ਤੋਂ ਬਾਅਦ ਆਮ ਜੀਵਨ ਦੇ ਵੱਲ ਵਾਪਸੀ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਸੀ। ਵੈਸਟਰਨ ਵਾਸ਼ਿੰਗਟਨ ਯੂਨੀਵਰਸਿਟੀ ਦੇ ਬਾਰਡਰ ਪਾਲਿਸੀ ਰਿਸਰਚ ਇੰਸਟੀਚਿਊਟ ਦੇ ਨਾਲ ਜੁੜੀ ਖੋਜਕਰਤਾ ਲੌਰੀ ਟੋਰਟਮੈਨ ਨੇ ਕਿਹਾ ਸੀ ਕਿ ਇਹ ਰੁਝਾਨ ਮਹੀਨੇ ਦਰ ਮਹੀਨੇ ਮਜ਼ਬੂਤ ਹੁੰਦਾ ਜਾ ਰਿਹਾ ਸੀ। ਲੋਕ ਕੋਵਿਡ ਤੋਂ ਪਹਿਲਾਂ ਵਾਲੀਆਂ ਆਦਤਾਂ ਦੇ ਵੱਲ ਮੁੜ ਰਹੇ ਸੀ, ਪਰ ਫਰਵਰੀ ਦੇ ਵਿੱਚ ਸਭ ਕੁਝ ਅਚਾਨਕ ਬਦਲ ਗਿਆ, ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਟੈਰਿਫ ਲਗਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ Canada ਨੂੰ 51ਵਾਂ ਰਾਜ ਬਣਾਉਣ ਵਰਗੀਆਂ ਟਿੱਪਣੀਆਂ ਸਾਹਮਣੇ ਆਈਆਂ, ਤਾਂ BC ਦੇ ਲੋਕਾਂ ਨੇ ਵਾਸ਼ਿੰਗਟਨ ਰਾਜ ਦੇ ਆਪਣੇ ਦਿਨ ਤੇ ਸਫ਼ਰ ਤੁਰੰਤ ਘਟਾ ਦਿੱਤੇ। ਨਤੀਜਾ ਇਹ ਨਿਕਲਿਆ ਕਿ ਫਰਵਰੀ ਦੇ ਵਿੱਚ ਸਰਹੱਦ ਪਾਰ ਕਰਨ ਵਾਲੇ ਵਾਹਨਾਂ ਦੇ ਵਿੱਚ 29% ਦੀ ਕਮੀ ਤੇ ਮਾਰਚ ਦੇ ਵਿੱਚ 43% ਦੀ ਗਿਰਾਵਟ ਅਤੇ ਅਪ੍ਰੈਲ ਦੇ ਵਿੱਚ ਤਾਂ ਇਹ ਘਟਾਵ 51% ਤੱਕ ਪਹੁੰਚ ਗਿਆ, ਜੋ ਸਾਲ ਦੀ ਸਭ ਤੋਂ ਵੱਡੀ ਗਿਰਾਵਟ ਸੀ।